ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵਾਰੀ ਫਿਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਾਰਾ ਔਰ ਸਿਤਾਰਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ, ਜਿਸ ਦੇ ਵਿੱਚ ਰੱਜ ਕੇ, ਮੈਂ ਕਹਿੰਦਾ ਕੋਈ ਅੰਤ ਹੀ ਨਹੀਂ ਸੀ, ਇੰਨਾ ਝੂਠ ਬੋਲਿਆ। ਇਹ ਤਾਰਾ ਔਰ ਸਿਤਾਰਾ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ, ਸੰਗਤ ਤੁਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਹੋ, ਮੈਂ ਹਰਮੀਤ ਕਾਲਕਾ ਅਤੇ ਜਗਦੀਪ ਕਾਹਲੋਂ ਦੀ ਗੱਲ ਕਰ ਰਿਹਾ। ਇਹਨਾਂ ਦਾ ਕਹਿਣਾ ਹੈ ਕਿ ਸਾਡੇ ਕਹਿਣ ਤੇ ਸਿੱਖਾਂ ਨੇ ਵੋਟ ਪਾਈ। ਓ ਭਲਿਓ ਮਾਨਸਿਓ, ਸਿੱਖ ਕੌਮ ਤਾਂ ਤੁਹਾਡੀ ਸੱਚਾਈ ਜਾਣਦੀ ਹੈ ਕਿ ਤੁਸੀਂ ਸਿੱਖ ਕੌਮ ਨੂੰ ਜਿਹੜੇ ਪਾਸੇ ਜਾਣ ਵਾਸਤੇ ਕਹੋਗੇ, ਹਮੇਸ਼ਾ ਗਲਤ ਰਸਤੇ ਜਾਣ ਵਾਸਤੇ ਕਹੋਗੇ। ਤੁਹਾਡੇ ਕਹਿਣ ਮੁਤਾਬਕ ਤੁਹਾਡੇ ਘਰ ਦੇ ਵੋਟ ਨਾ ਪਾਣ, ਇਹ ਤਾਂ ਫਿਰ ਵੀ ਸਿੱਖ ਕੌਮ ਹੈ ਜਿਹਦੇ ਅੰਦਰ ਅੱਜ ਵੀ ਅਣਖ ਬਾਕੀ ਹੈ, ਗੈਰਤ ਬਾਕੀ ਹੈ ਕਿ ਤੁਹਾਡੇ ਵਰਗਿਆਂ ਨੂੰ ਮੂੰਹ ਨਾ ਲਾਏ। ਹਰਮੀਤ ਸਿੰਘ ਕਾਲਕਾ ਜੀ, ਜਗਦੀਪ ਸਿੰਘ ਕਾਹਲੋਂ ਜੀ, ਤੁਸੀਂ ਕਿਹਾ ਕਿ ਸਿੱਖਾਂ ਨੇ ਸਾਡੇ ਕਹਿਣ ਤੇ ਇੱਕ ਪਾਸੇ ਵੋਟ ਪਾਈ ਹੈ, ਤਾਂ ਮੈਂ ਤੁਹਾਨੂੰ ਯਾਦ ਦਵਾ ਦੇਣਾ ਚਾਹੁੰਦਾ ਹਰਮੀਤ ਸਿੰਘ ਕਾਲਕਾ ਜੀ, 95% ਸਿੱਖਾਂ ਨੇ, ਮੈਂ ਪੂਰੀ ਦਿੱਲੀ ਦੀ ਗੱਲ ਕਰਨ ਤੇ ਆਵਾਂ, ਸ਼ਾਇਦ ਵੀਡੀਓ ਲੰਬੀ ਹੋ ਜਾਵੇ, ਮੈਂ ਸਿਰਫ ਅੱਜ ਇੱਕ ਸੀਟ ਦੀ ਗੱਲ ਕਰਾਂਗਾ, ਜਿਹੜੇ ਤੁਹਾਡੇ ਡੈਡੀ ਦੀ ਸੀਟ ਹੈ, ਜਿਹੜੀ ਵੈਸਟ ਦੀ ਸੀਟ ਹੈ, ਉੱਥੇ ਦੇ ਉੱਥੇ ਹੀ 95% ਜਿਹੜੇ ਸਿੱਖ ਨੇ ਉਹਨਾਂ ਨੇ ਬੀਜੇਪੀ ਨੂੰ ਵੋਟ ਨਹੀਂ ਪਾਈ, ਤੁਹਾਡੇ ਕਹਿਣ ਮੁਤਾਬਕ ਵੋਟ ਨਹੀਂ ਪਾਈ। ਇੱਥੋਂ ਤੱਕ ਕਿ ਸਾਨੂੰ ਤੇ ਇਹ ਵੀ ਸ਼ੱਕ ਹੈ ਤੁਹਾਡੇ ਤੇ ਕਿ ਤੁਸੀਂ ਆਪ ਬੀਜੇਪੀ ਨੂੰ ਵੋਟ ਪਾਈ ਹੈ ਕਿ ਨਹੀਂ ਪਾਈ ਹੈ ਕਿੱਥੇ, ਕਿਉਂਕਿ ਤੁਹਾਡੀ ਆਦਤ ਹੈ ਦਲ ਬਦਲਣ ਦੀ, ਝੂਠ ਬੋਲਣਾ, ਮੂਰਖ ਬਣਾਉਣਾ, ਗਲਤ ਕੰਮਾਂ ਕਰਨਾ ਤੇ ਲੋਕਾਂ ਦੀ ਪਿੱਠ ਤੇ ਛੁਰੀਆਂ ਮਾਰਨਾ ਤੁਹਾਡੀ ਆਦਤ ਹੈ। ਸਾਨੂੰ ਤੇ ਇੰਨਾ ਵੀ ਸ਼ੱਕ ਹੈ ਕਿ ਤੁਸੀਂ ਤਿੰਨ, ਇੱਕ ਤਾਰਾ ਔਰ ਸਿਤਾਰਾ ਤੇ ਤੁਹਾਡਾ ਜਿਹੜਾ ਡੈਡੀ ਹੈ, ਉਹਨੇ ਵੀ ਬੀਜੇਪੀ ਨੂੰ ਵੋਟ ਪਾਈ ਹੈ ਕਿ ਨਹੀਂ ਪਾਈ, ਸਾਨੂੰ ਤੇ ਇਹ ਵੀ ਸ਼ੱਕ ਹੈ। ਹਰਮੀਤ ਸਿੰਘ ਕਾਲਕਾ ਜੀ, ਮੈਂ ਸਿਰਫ ਵੈਸਟ ਦੀ ਗੱਲ ਕਰਾਂ, ਜਿਹੜੀ ਵੈਸਟ ਦੀ ਸੀਟ ਬੀਜੇਪੀ ਨੇ ਤੁਹਾਡੇ ਸਾਥ ਬਗੈਰ, ਤੁਹਾਡੀ ਹਾਜ਼ਰੀ ਬਗੈਰ, ਤੁਹਾਡਾ ਸਾਥ ਲਏ ਬਗੈਰ 2019 ਦੇ ਵਿੱਚ ਘੱਟੋ ਘੱਟ 5-6 ਲੱਖ ਤੋਂ ਜਿੱਤੀ ਸੀਗੀ, ਅੱਜ ਉਹੀ ਸੀਟ ਸਿਰਫ 1.5 ਤੋਂ 2 ਲੱਖ ਤੋਂ ਜਿੱਤੀ ਹੈ। ਤੁਹਾਡੇ ਆਉਣ ਤੋਂ ਬਾਅਦ 1.5 ਤੋਂ 2 ਲੱਖ ਤੋਂ ਜਿੱਤੀ ਹੈ। ਤੁਹਾਡੀ ਇੰਟਰਫੇਰੈਂਸ ਤੋਂ ਬਾਅਦ 1.5 ਤੋਂ 2 ਲੱਖ ਤੋਂ ਜਿੱਤੀ ਹੈ। ਤੁਹਾਡੀ ਸਿੱਖਾਂ ਨੂੰ ਅਪੀਲ ਕਰਨ ਤੋਂ ਬਾਅਦ 1.5 ਤੋਂ 2 ਲੱਖ ਤੋਂ ਇਹ ਸੀਟ ਜਿੱਤੀ ਹੈ। ਤੇ ਤੁਸੀਂ ਆਪ ਲਾ ਲਓ ਕਿ ਤੁਹਾਡੀ ਕਿੰਨੀ ਗੱਲਬਾਤ ਹੈ ਸਿੱਖਾਂ ਦੇ ਅੰਦਰ ਕਿ ਉਹ ਜਿਹੜੀ ਬੀਜੇਪੀ ਦੀ ਸੀਟ ਹੈ, ਉਹ 4 ਲੱਖ ਵੋਟਾਂ ਘਾਟੇ ਦੇ ਵਿੱਚ ਗਈ ਹੈ ਇਸ ਵਾਰ। 2019 ਦੇ ਵਿੱਚ 5 ਤੋਂ 6 ਲੱਖ ਤੋਂ ਸੀਟ ਉਹ ਜਿੱਤਦੇ ਆ ਤੇ ਅੱਜ 2024 ਦੇ ਵਿੱਚ ਤੁਹਾਡੀ ਇੰਟਰਫੇਰੈਂਸ ਤੋਂ ਬਾਅਦ ਉਹੀ ਸੀਟ 4 ਲੱਖ ਵੋਟਾਂ ਦੇ ਘਾਟੇ ਦੇ ਵਿੱਚ ਹੈ। ਇਹਦਾ ਮਤਲਬ ਸਾਫ਼ ਹੈ ਕਿ ਤੁਹਾਡੇ ਮੁਤਾਬਕ ਸਿੱਖ ਨਹੀਂ ਚੱਲੇ। ਸਿੱਖਾਂ ਨੇ ਫੈਸਲਾ ਕੀਤਾ, ਸਿੱਖਾਂ ਨੇ ਹੰਕਾਰ ਖਤਮ ਕੀਤਾ ਬੀਜੇਪੀ ਦਾ, ਸਿੱਖਾਂ ਨੇ ਸ਼ੀਸ਼ਾ ਦਿਖਾਇਆ ਬੀਜੇਪੀ ਨੂੰ ਕਿ ਜਿਹੜਾ ਸਿੱਖ ਹੈ ਉਹ ਪਿਆਰ ਨਾਲ ਤੇ ਅਗਰ ਮੰਗੋਗੇ ਤੇ ਜਾਨ ਵੀ ਦੇ ਦੇਗਾ, ਪਰ ਅਗਰ ਸਿੱਖ ਦੇ ਅੱਗੇ ਹੰਕਾਰ ਦਿਖਾਓਗੇ, ਸਿੱਖ ਨੂੰ ਕੁਝ ਨਹੀਂ ਸਮਝੋਗੇ, ਸਿੱਖਾਂ ਦੇ ਮਸਲੇ ਹੱਲ ਨਹੀਂ ਕਰੋਗੇ, ਬੰਦੀ ਸਿੰਘ ਰਿਹਾ ਨਹੀਂ ਕਰੋਗੇ, ਕਿਸਾਨਾਂ ਦੇ ਮਸਲੇ ਹੱਲ ਨਹੀਂ ਕਰੋਗੇ, ਤਾਂ ਜਿਹੜਾ ਸਿੱਖ ਹੈ ਉਹ ਪਾਰਟੀਆਂ ਦਾ ਹੰਕਾਰ ਤੋੜੇਗਾ। ਇੰਨਾ ਹੰਕਾਰ ਤੋੜ ਕੇ ਰੱਖ ਦਿੱਤਾ ਤੁਹਾਡੇ ਆਗੂਆਂ ਦਾ, ਤੁਹਾਡੇ ਆਕਾਵਾਂ ਦਾ, ਜਿਨ੍ਹਾਂ ਦੇ ਤੁਸੀਂ ਕੌਲੀ ਚੱਟ ਹੋ, ਜਿਨ੍ਹਾਂ ਤੁਸੀਂ ਸਵੇਰ ਤੋਂ ਲੈ ਕੇ ਚਾਪਲੂਸੀ ਕਰਦੇ ਹੋ ਸ਼ਾਮ ਤੱਕ, ਉਹਨਾਂ ਦਾ ਐਸਾ ਹੰਕਾਰ ਤੋੜਿਆ ਕਿ ਉਸ ਪਾਰਟੀ ਨੂੰ ਅੱਜ ਜੋੜ ਤੋੜ ਕਰਕੇ ਇੱਕ ਕਿਸੇ ਕਿੱਥੋਂ ਲੈ ਕੇ, ਇੱਕ ਕਿੱਥੋਂ ਲੈ ਕੇ, ਦੋ ਕਿੱਥੋਂ ਲੈ ਕੇ ਸਰਕਾਰ ਬਣਾਉਣੀ ਪੈ ਰਹੀ ਹੈ। ਸੋ ਹਰਮੀਤ ਸਿੰਘ ਕਾਲਕਾ ਜੀ, ਮੈਂ ਅਖੀਰ ਦੇ ਵਿੱਚ ਤੁਹਾਨੂੰ ਕਹਿਣਾ ਚਾਹਣਾ ਕਿ ਅਗਰ ਤੁਸੀਂ ਆਪਣੀ ਸੱਚਾਈ ਜਾਣਨਾ ਚਾਹੁੰਦੇ ਹੋ, ਮੇਰੇ ਮੂੰਹ ਤੋਂ ਅਗਰ ਸੁਣਨਾ ਚਾਹੁੰਦੇ ਹੋ ਤਾਂ ਮੈਂ ਸੁਣਾ ਦੇਣਾ, ਕਿਉਂਕਿ ਅੱਜ ਜਿਹੜੇ ਬੀਜੇਪੀ ਦੀ ਹਾਈ ਕਮਾਂਡ ਹੈ, ਉਹਨਾਂ ਦੇ ਮੂੰਹ ਤੇ ਸਿਰਫ ਇੱਕੋ ਗੱਲ ਹੈ, ਇਹ ਤਿੰਨ ਲੋਕ, ਇੱਕ ਤਾਰਾ ਔਰ ਸਿਤਾਰਾ ਤੇ ਇਹਨਾਂ ਦੇ ਡੈਡੀ, ਇੰਨੇ ਵੱਡੇ ਮਨਹੂਸ ਹੈ, ਇੰਨੀ ਵੱਡੀ ਮਨਹੂਸੀਅਤ ਹੈ ਇਹਨਾਂ ਦੇ ਅੰਦਰ ਕਿ ਜਿਸ ਪਾਰਟੀ ਦੇ ਵਿੱਚ ਜਾਂਦੇ ਆ, ਉਸ ਪਾਰਟੀ ਦਾ ਭੋਗ ਪਾ ਕੇ ਰੱਖ ਦਿੰਦੇ ਆ, ਜਿਸ ਜਗ੍ਹਾ ਜਾਂਦੇ ਆ, ਉਹ ਜਗ੍ਹਾ ਬਰਬਾਦ ਕਰਕੇ ਰੱਖ ਦਿੰਦੇ ਆ। ਤੁਸੀਂ ਅੱਜ ਸਾਰੀ ਪਾਰਟੀਆਂ ਦਾ ਭੋਗ ਪਾਇਆ ਜਿੱਥੇ ਜਿੱਥੇ ਗਏ ਹੋ, ਅੱਜ ਤੁਸੀਂ ਬੀਜੇਪੀ ਦਾ ਭੋਗ ਪਾਉਣ ਦੀ ਤਿਆਰੀ ਕਰ ਦਿੱਤੀ ਹੈ। ਕੁਝ ਪੈ ਚੁੱਕਾ, ਕੁਝ ਜਿਸ ਤਰ੍ਹਾਂ ਅਗਰ ਤੁਹਾਡਾ ਸਾਥ ਰਿਹਾ ਇਸ ਬੀਜੇਪੀ ਦੇ ਅੰਦਰ, ਤਾਂ ਇਹ ਬੜੀ ਜਲਦੀ ਹੈ ਕਿ ਅੱਜ ਬੀਜੇਪੀ ਦੀ ਜੋ ਹਾਲਾਤ ਹੈ, ਆਉਣ ਵਾਲੇ ਸਮੇਂ ਦੇ ਅੰਦਰ ਬੀਜੇਪੀ ਦਾ ਪੂਰੀ ਤਰ੍ਹਾਂ ਭੱਠਾ ਪੈ ਜਾਏ, ਬੀਜੇਪੀ ਦਾ ਭੋਗ ਪੈ ਜਾਏ, ਇੱਥੋਂ ਤੱਕ ਕਿ ਬੀਜੇਪੀ ਦੀ ਸਰਕਾਰ ਵੀ ਨਾ ਬਣੇ। ਜੋ ਹਾਲਾਤ ਅੱਜ ਬਣੇ ਹੋਏ ਆ, ਜੋ ਤੁਹਾਡੀ ਮਨਹੂਸੀਅਤ ਕਰਕੇ ਅੱਜ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਇੰਨੇ ਵੱਡੇ ਮਨਹੂਸ ਹੋ, ਤੁਸੀਂ ਤੇ ਇੰਨੇ ਵੱਡੇ ਮਨਹੂਸ ਹੋ, ਅੱਜ ਤੁਸੀਂ ਦਿੱਲੀ ਕਮੇਟੀ ਤੇ ਪੈਰ ਰੱਖਿਆ ਤੇ ਦਿੱਲੀ ਕਮੇਟੀ ਬਰਬਾਦ ਕਰ ਦਿੱਤੀ, ਸਕੂਲਾਂ ਦੇ ਵਿੱਚ ਪੈਰ ਰੱਖਿਆ, ਸਕੂਲ ਬਰਬਾਦ ਕਰ ਦਿੱਤੇ, ਇੰਸਟੀਚਿਊਟ ਦੇ ਵਿੱਚ ਪੈਰ ਰੱਖਿਆ, ਇੰਸਟੀਚਿਊਟ ਬਰਬਾਦ ਕਰ ਦਿੱਤੇ, ਗੁਰੂ ਘਰ ਦੀਆਂ ਗੋਲਕਾਂ ਬਰਬਾਦ ਕਰ ਦਿੱਤੀਆਂ। ਇਹ ਹਾਲਾਤ ਬਣਾ ਦਿੱਤੇ ਤੁਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿ ਸਟਾਫ ਨੂੰ ਕੋਰਟਾਂ ਕਚਹਿਰੀਆਂ ਦੇ ਵਿੱਚ ਧੱਕੇ ਖਾਣੇ ਪੈ ਰਹੇ ਆਪਣੀ ਸੈਲਰੀ ਲੈਣ ਵਾਸਤੇ। ਸਟਾਫ ਰੋ ਰਿਹਾ ਪੀਐਫ ਵਾਸਤੇ, ਸਟਾਫ ਰੋ ਰਿਹਾ ਬੋਨਸ ਵਾਸਤੇ। ਜਿਹੜਾ ਦਿੱਲੀ ਕਮੇਟੀ ਨੂੰ ਮਾਲ ਸਪਲਾਈ ਕਰ ਰਿਹਾ, ਉਹਨਾਂ ਦੀ ਜੁੱਤੇ ਘਿਸ ਗਏ ਆ ਤੁਹਾਡੇ ਕੋਲੋਂ ਪੈਸੇ ਮੰਗਦੇ ਮੰਗਦੇ, ਪਰ ਤੁਸੀਂ ਅੱਜ ਉਹਨਾਂ ਦੇ ਪੈਸੇ ਨਹੀਂ ਦੇ ਰਹੇ ਹੋ, ਕਿਉਂਕਿ ਤੁਸੀਂ ਇੰਨੇ ਵੱਡੇ ਚੋਰ ਹੋ ਕਿ ਤੁਸੀਂ ਦਿੱਲੀ ਕਮੇਟੀ ਨੂੰ ਲੁੱਟ ਕੇ ਖਾ ਚੁੱਕੇ ਹੋ। ਇੰਨੇ ਵੱਡੇ ਮਨਹੂਸ ਹੋ ਕਿ ਤੁਸੀਂ ਦਿੱਲੀ ਕਮੇਟੀ ਦਾ ਹਰ ਇੱਕ ਜਗ੍ਹਾ ਤੇ ਨਾਮ ਬਰਬਾਦ ਕਰ ਦਿੱਤਾ ਹੈ। ਜਿਹੜੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਫਰਸ਼ਾਂ ਤੇ ਹੁੰਦੀ ਸੀਗੀ, ਯਾਦ ਕੀਤਾ ਜਾਂਦਾ ਸੀਗਾ ਕਿ ਅਗਰ ਕੁਝ ਕਰ ਸਕਦੀ ਹੈ ਤਾਂ ਦਿੱਲੀ ਕਮੇਟੀ ਕਰ ਸਕਦੀ ਹੈ, ਅੱਜ ਉਸੀ ਦਿੱਲੀ ਕਮੇਟੀ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਂਦਾ ਹੈ। ਉਸੀ ਦਿੱਲੀ ਕਮੇਟੀ ਨੂੰ ਤੁਸੀਂ ਅਰਸ਼ਾਂ ਤੋਂ ਫਰਸ਼ਾਂ ਤੇ ਲਿਆ ਕੇ ਖੜਾ ਕਰ ਦਿੱਤਾ ਹੈ। ਸੋ ਹਰਮੀਤ ਸਿੰਘ ਕਾਲਕਾ ਜੀ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਨਾ ਆਪਣੀ ਇੱਜ਼ਤ ਮੇਰੇ ਤੋਂ ਬਾਰ-ਬਾਰ ਲਵਾਇਆ ਕਰੋ, ਆਪਣੀ ਸੱਚਾਈ ਜਾਣ ਲਓ, ਆਪਣੀ ਅਸਲੀਅਤ ਜਾਣ ਲਓ। ਤੁਹਾਡੀ ਅਸਲੀਅਤ ਕੀ ਹੈ? ਤੁਹਾਡੀ ਅਸਲੀਅਤ ਇਹ ਹੈ ਕਿ ਆਉਣ ਵਾਲਾ ਸਮਾਂ ਤੁਹਾਡੇ ਤੇ ਬੜਾ ਭਾਰੀ ਹੈ। ਜਿਨ੍ਹਾਂ ਦੇ ਤੁਸੀਂ ਸਪੋਰਟ ਲੈ ਕੇ, ਜਿਨ੍ਹਾਂ ਦੇ ਤੁਸੀਂ ਪੰਖ ਲੈ ਕੇ ਉਡਾਰੀਆਂ ਮਾਰ ਰਹੇ ਹੋ ਨਾ, ਅੱਜ ਇਹ ਤੁਹਾਡੀ ਪਿੱਠ ਤੇ ਛੁਰਾ ਮਾਰਨ ਨੂੰ ਤਿਆਰ ਬੈਠੇ ਆ। ਸੋ ਹਰਮੀਤ ਸਿੰਘ ਕਾਲਕਾ ਜੀ, ਝੂਠ ਬੋਲਣ ਤੋਂ ਪਹਿਲਾਂ, ਕੁਝ ਵੀ ਬੋਲਣ ਤੋਂ ਪਹਿਲਾਂ ਇੱਕ ਪਾਸੇ ਇੱਕ ਟੈਲੀ ਕਰ ਲਿਆ ਕਰੋ ਕਿ ਇਹ ਸੀਟ ਦਾ ਐਨਾਲਾਈਜ਼ ਕੀ ਹੈ, ਉਸ ਸੀਟ ਦਾ ਐਨਾਲਾਈਜ਼ ਕੀ ਹੈ। ਅੱਜ ਦਿੱਲੀ ਦੇ ਅੰਦਰ ਜਿੱਥੇ ਜਿੱਥੇ ਤੁਸੀਂ ਪੈਰ ਰੱਖੇ ਹੈ, ਉਸ ਸੀਟ ਦੇ ਉੱਤੇ ਘੱਟੋ ਘੱਟ 2 ਤੋਂ 3 ਲੱਖ ਵੋਟਾਂ ਦਾ ਨੁਕਸਾਨ ਹੋਇਆ ਅੱਜ ਬੀਜੇਪੀ ਨੂੰ। ਤੁਸੀਂ ਕਹਿ ਰਹੇ ਹੋ ਬੀਜੇਪੀ ਨੂੰ ਕਿ ਸਿੱਖਾਂ ਨੇ ਸਾਡੇ ਕਰਕੇ ਵੋਟ ਪਾਈ ਹੈ, ਸਿੱਖ ਤਾਂ ਤੁਹਾਡੇ ਕਹਿਣ ਤੇ ਘਰੋਂ ਬਾਹਰ ਨਹੀਂ ਆਉਂਦੇ ਤੇ ਤੁਸੀਂ ਵੋਟ ਕਿਹਨੂੰ ਪਾਣਗੇ? ਸੋ ਹਰਮੀਤ ਸਿੰਘ ਕਾਲਕਾ ਜੀ, ਇੰਨੀ ਹੀ ਮੈਂ ਤੁਹਾਨੂੰ ਸੱਚਾਈ ਤੁਹਾਡੀ ਦੱਸਣਾ ਚਾਹੁੰਦਾ ਸੀਗਾ। ਹੋਰ ਵੀ ਸੱਚਾਈ ਅਗਰ ਤੁਸੀਂ ਸੁਣਨੀ ਹੋਏ ਆਉਣ ਵਾਲੇ ਸਮੇਂ ਦੇ ਅੰਦਰ, ਤਾਂ ਜਿੰਨੀ ਮਰਜ਼ੀ ਝੂਠੀਆਂ ਪ੍ਰੈਸ ਕਾਨਫਰੰਸਾਂ ਕਰ ਲੈਣਾ, ਸੱਚਾਈ ਤੁਹਾਡੀ ਮੈਂ ਦੱਸਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।